ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ Sri Guru Tegh Bahadur Ji ਦੀ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਮੌਕੇ ਪੰਜਾਬ ਭਰ ਵਿੱਚ ਸਮਾਗਮ ਕਰਵਾਏ ਜਾਣਗੇ। ਇਹ ਪ੍ਰਗਟਾਵਾ ਕਰਦਿਆਂ ਪੰਜਾਬ ਦੇ ਐਨ ਆਰ I ਮਾਮਲਿਆਂ ਬਾਰੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਪਿੰਡ ਘੁੱਕੇਵਾਲੀ ਦੇ ਸਰਕਾਰੀ ਸਕੂਲ 'ਚ ਵਿਕਾਸ ਕਾਰਜ ਕਰਵਾਉਣ ਲਈ ਸਰਕਾਰ ਵੱਲੋਂ ਦੋ ਕਰੋੜ ਅਠਾਰਾਂ ਲੱਖ ਰੁਪਏ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਘੁੱਕੇਵਾਲੀ, ਕਿਆਮਪੁਰ, ਭੋਏਵਾਲੀ ਅਤੇ ਤੇੜੀ ਆਦਿ ਪਿੰਡਾਂ ਦੇ ਸਰਕਾਰੀ ਸਕੂਲਾਂ ਵਿੱਚ ਲੱਖਾਂ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਤਿੰਨ ਸੌ ਪੰਜਾਹ ਸਾਲਾ, ਪੰਜਾਬ ਸਰਕਾਰ ਵੱਲੋਂ ਵੱਡੇ ਯਤਨ ਕੀਤੇ ਜਾ ਰਹੇ ਆ। ਗੁਰੂ ਕਾ ਬਾਗ ਇੱਥੇ ਹੈਗਾ ਇਤਿਹਾਸਕ ਹੈ, ਚਰਨ ਛੋਹ ਪ੍ਰਾਪਤ ਧਰਤੀ ਹੈ। ਪੈਸੇ
ਦੋ ਕਰੋੜ ਅਠਾਰਾਂ ਲੱਖ।
ਜਿਹੜੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਜਿਹੜਾ ਉਹ ਮਨਾਇਆ ਜਾ ਰਿਹਾ, ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਉਹ ਅਸੀਂ ਮਨਾ ਰਹੇ।
ਜਗਜੀਤ ਪ੍ਰਦੀਪ ਜੀ ਰੇੜੀ ਨਾਲ
ਜਿਹੜੀ ਮੰਤਰੀ ਸਮੂਹ ਦਾ ਉਹਦੀ ਕਮੇਟੀ ਬਣੀ, ਉਹਦਾ ਮੈਂ ਮੈਂਬਰ ਵੀ ਹਾਂ। ਔਰ ਅਸੀਂ ਕਿਉਂਕਿ ਗੁਰੂ ਕਾ ਬਾਗ ਧਰਤੀ ਜਿੱਥੇ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ ਆ, ਉੱਥੇ ਅਸੀਂ ਵੱਡੇ ਵੱਡੇ ਸਮਾਗਮ ਜਿਹੜੇ ਕਰਾਂਗੇ ਉਦੋਂ ਉਹਦੇ ਲਈ ਗੁਰੂ ਕੇ ਬਾਗ ਦੇ ਸਕੂਲ ਵਾਸਤੇ, ਕੁੱਕੇਵਾਲੀ ਦੇ ਸਕੂਲ ਵਾਸਤੇ ਦੋ ਕਰੋੜ ਅਠਾਰਾਂ ਲੱਖ ਰੁਪਈਆ ਵੀ ਸੀ ਐਮ ਸਾਹਿਬ ਨੇ ਭੇਜਤਾ। ਹੋਰ ਵੀ ਕਈ ਚੀਜ਼ਾਂ ਸੀ ਐਮ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਸਾਡੇ ਹਲਕੇ ਨੂੰ ਪਹਿਲ ਦਿਓ ਜੀ, ਸਾਡਾ ਹਲਕਾ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਚਰਨ ਪਏ ਆ, ਉੱਥੇ ਸਾਨੂੰ ਵੱਧ ਤੋਂ ਵੱਧ ਫਾਇਦਾ ਉਹਨੂੰ ਅਸੀਂ ਕਰਾਵਾਂਗੇ।
ਵੱਖ ਵੱਖ ਪਿੰਡਾਂ 'ਚ ਉਦਘਾਟਨ ਕੀਤੇ ਜਾ ਰਹੇ।
ਅੱਜ ਅਸੀਂ ਸਿੱਖਿਆ ਕ੍ਰਾਂਤੀ ਰਾਹੀਂ ਜਿਹੜਾ ਪੰਜਾਬ ਦਾ ਬਦਲਾਅ ਮੁਹਿੰਮ ਜਿਹੜੀ ਆ ਉਹਦੇ ਤਹਿਤ ਇਸ ਵੇਲੇ ਤੇੜੀ ਪਿੰਡ ਆ, ਉੱਥੇ ਆਏ ਸੀਗੇ। ਇਸ ਤੋਂ ਪਹਿਲਾਂ ਅਸੀਂ ਭੋਏ ਵਾਲੀ ਸੀਗੇ, ਕੈਂਪੋ ਸੀ, ਕੁੱਕੇ ਵਾਲੀ ਸੀਗੇ, ਹੁਣ ਜਗਦੇਵ ਕਲਾਂ ਚੱਲੇ ਆ। ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਮਾਨ ਸਾਹਿਬ ਨੇ ਪੈਸੇ ਦਿੱਤੇ ਆ ਸਕੂਲਾਂ ਲਈ, ਉੱਥੇ ਉੱਥੇ ਅਸੀਂ ਉਦਘਾਟਨ ਕਰ ਰਹੇ। ਇੱਥੇ ਵੀ ਇਹਨਾਂ ਨੇ ਚਾਰ ਦੀਵਾਰੀ ਬੜੀ ਖਰਾਬ ਖਰਾਬ ਸੀ ਸਕੂਲ ਦੀ, ਉਹ ਪਾਣੀ ਦਾ ਬੋਰ ਕਰਾ ਕੇ ਦਿੱਤਾ। ਬੜੀਆਂ ਚੀਜ਼ਾਂ ਜਿੱਥੇ ਜੋ ਲੋਕ ਚੀਜ਼ ਮੰਗ ਰਹੇ, ਉਹ ਸਕੂਲਾਂ ਦਾ ਜਿਹੜਾ ਬੁਨਿਆਦੀ ਢਾਂਚਾ ਹੈ ਉਹਨੂੰ ਮਜ਼ਬੂਤ ਕਰ ਰਹੇ ਆ, ਉਹਦੇ ਵਾਸਤੇ ਆਏ ਸੀਗੇ। ਸੋ ਲਾਜ਼ਮੀ ਬੱਚੇ ਵੀ ਵੱਧ ਰਹੇ ਸਕੂਲਾਂ ਦੇ ਵਿੱਚ, ਵਧੀਆ ਹੀ ਸਕੂਲ ਵੀ ਵਧੀਆ ਬਣਾ ਰਹੇ ਆ। ਔਰ ਅਸੀਂ ਦੂਜਾ ਜਿਹੜਾ ਖੇਡਾਂ ਦਾ, ਸਪੋਰਟਸ ਦਾ ਜਿਹੜਾ ਉਹ ਵੀ ਸਮਾਨ ਨਾਲ ਦੀ ਨਾਲ ਜਿਹੜਾ ਮੁਹੱਈਆ ਕਰਵਾ।
ਇੰਨੀ ਜ਼ਿਆਦਾ ਗਰਮੀ ਆ, ਵੱਡੀ ਗਿਣਤੀ ਦੇ ਵਿੱਚ ਬੱਚੇ ਪਹੁੰਚ ਰਹੇ, ਉਹਨਾਂ ਦੇ ਮਾਪੇ ਵੀ ਪਹੁੰਚ ਰਹੇ ਪਿੰਡ ਵਾਸੀ।
ਦੇਖੋ ਉਹ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ ਇੰਨੀ ਗਰਮੀ 'ਚ, ਆਹ ਛੋਟੇ ਛੋਟੇ ਬੱਚੇ ਬੈਠੇ ਨੇ, ਤੁਸੀਂ ਦੇਖਿਆ ਨਾ ਕਿੰਨਾ ਉਤਸ਼ਾਹ।
ਭਾਰੀ ਉਤਸ਼ਾਹ ਦੇ।
ਇਹ ਇਹ ਚੀਜ਼ ਬਦਲਾਅ ਦੀ ਨਿਸ਼ਾਨੀ। ਇੰਨੀ ਗਰਮੀ ਚ ਨਹੀਂ ਸਾਡੀਆਂ ਮਾਵਾਂ ਭੈਣਾਂ ਕਿੱਥੇ ਵਿਚਾਰੀਆਂ ਹੁੰਦੀਆਂ ਇੰਨੀ ਗਰਮੀ ਆ, ਛੋਟੇ ਛੋਟੇ ਬੱਚੇ, ਕੋਈ ਪੰਜ ਸਾਲ ਦਾ, ਕੋਈ ਸੱਤ ਸਾਲ ਦਾ, ਕੋਈ ਅੱਠ ਸਾਲ ਦਾ, ਉਹਤੋਂ ਵੱਧ ਨਹੀਂ ਹੁੰਦਾ। ਇਹ ਉਤਸ਼ਾਹ ਆ, ਬਦਲਾਅ ਆ। ਇਹ ਚਾਹੁੰਦੇ ਆ ਕਿ ਸਾਡੇ ਸਕੂਲ ਚੰਗੇ ਬਣ ਜਾਣ, ਸਾਡਾ ਮੰਤਰੀ ਆਇਆ, ਸਾਡਾ ਐਮਐਲਏ ਆਇਆ, ਉਹਨਾਂ ਨੂੰ ਕੁਝ ਕਹਾਂਗੇ ਜਾ ਕੇ।
ਦੇਸ਼।